ਮਾਈਨਿੰਗ ਲੈ ਕੇ ਨਵੀਂ ਜਿਹੀ ਨੀਤੀ ਆਪਣੇ ਹਲਕੇ ਜਾਂ ਜ਼ਿਲ੍ਹੇ ਚ ਆਈ ਹੈ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਨਾਲ ਮੇਰੇ ਮਾਨ ਕੋਟਲਾ ਜੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਮੇਰੇ ਦੀਪਕ ਸਮਾਲ ਸਰ ਜੀ ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ ਮੋਗਾ ਉਹ ਬੈਠੇ ਨੇ ਬੜੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਆ ਮਾਈਨਿੰਗ ਪਾਲਿਸੀ ਦੇ ਵਿੱਚ ਇੱਕ ਨਵੀਂ ਅਪਡੇਟ ਆਉਣ ਲੱਗੀ ਹੈ ਜਿਹਦਾ ਕਰਲੇ ਪੰਜਾਬ ਨੂੰ ਨੇ ਪੰਜਾਬ ਦੇ ਇਕੱਲੇ-ਇਕੱਲੇ ਨਿਵਾਸੀ ਨੂੰ ਫਾਇਦਾ ਹੋਊਗਾ ਇਹਦੇ ਜਿਹੜੇ 4 ਮੇਨ ਫਾਇਦੇ ਹੋਣਗੇ ਪਹਿਲਾ ਫਾਇਦਾ ਇਹ ਵੀ ਜਿਹੜੀ 2 ਨੰਬਰ ਦੀ ਮਾਈਨਿੰਗ ਆ ਚੋਰੀ ਹੁੰਦੀ ਉਹ ਰੁਕ ਜਾਊਗੀ ਦੂਜਾ ਜਿਹੜੀ ਰੇਤੇ ਦੀਆਂ ਕੀਮਤਾਂ ਸੀ ਬੱਜਰੀ ਦੀਆਂ ਕੀਮਤਾਂ ਸੀ ਉਹ ਘਟ ਜਾਣਗੀਆਂ ਰੇਟ ਘਟ ਜਾਊਗਾ ਤੀਜਾ ਜਿਹੜੇ ਲੋਕਾਂ ਦੇ ਖੇਤਾਂ ਦੇ ਵਿੱਚ ਰੇਤਾ ਸੀਗਾ ਖੇਤਾਂ ਦੇ ਵਿੱਚ ਮਾਈਨਿੰਗ ਸੀਗੀ ਤਾ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤ ਦੇ ਵਿੱਚੋਂ ਰੇਤਾ ਚੁਕਾ ਸਕਣਗੇ ਤੇ ਨਾਲ ਦੀ ਨਾਲ ਜਿਹੜਾ ਰੇਤਾ ਜਦੋਂ ਸਾਡੇ ਲੋਕਾਂ ਦੇ ਕੋਲ ਆਮ ਹੋ ਜੂਗਾ ਤਾਂ ਜਿਹੜੀਆਂ ਬਲੈਕ ਦੇ ਵਿੱਚ ਰੇਤਾ ਚੱਲਦਾ ਹੈ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਚੱਲਦਾ ਸੀਗਾ ਜਾਂ ਜਿਹੜੀ ਅਫਵਾਹਾਂ ਹੁੰਦੀਆਂ ਸੀਗੀਆਂ ਤਾਂ ਉਹ ਸਾਰੀਆਂ ਚੀਜ਼ਾਂ ਦੇ ਲਗਾਮ ਲੱਗੂਗੀ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਦਾ ਰੈਵਨਿਊ ਜਨਰੇਟ ਹੋਊਗਾ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ ਵੀ ਇਹਦੇ ਵਿੱਚ ਅਮੈਂਡਮੈਂਟ ਕੀ ਹੋਈਆਂ ਨੇ ਤੋਂ ਸੀ ਸਾਡੀ ਪਹਿਲੇ ਸਾਲ ਤੋਂ ਚੱਲ ਰਹੀ ਆ ਇਸ ਪਾਲਿਸੀ ਦੇ ਵਿੱਚ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੰਤਰੀ ਸਾਹਿਬ ਗੁਰੇਲ ਸਾਹਿਬ ਨੇ ਹਰਪਾਲ ਚੀਮਾ ਜੀ ਨੇ ਇੱਕ ਬੜੀ ਇੰਪੋਰਟੈਂਟ ਕੈਨਰ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸਭ ਤੋਂ ਪਹਿਲਾਂ ਤਾਂ ਇਹ ਵੀ ਜਿਹੜੇ ਲੋਕਾਂ ਕੋਲ ਪਹਿਲਾਂ ਕ੍ਰਸ਼ਰ ਚੱਲਦੇ ਸੀਗੇ ਤਾਂ ਉਹਨਾਂ ਕੋਲ ਸਰਕਾਰੀ ਜ਼ਮੀਨ ਸੀਗੀ ਹਾਂ ਜਿੱਥੇ ਕ੍ਰਸ਼ਰ ਚੱਲਦਾ ਜਿੱਥੇ ਸਰਕਾਰੀ ਜ਼ਮੀਨ ਆ ਤਾਂ ਉਥੇ ਨਾਲ ਦੇ ਨਾਲ ਰੇਤਾ ਵੀ ਹੁੰਦਾ ਪਰ ਉਹਨਾਂ ਨੂੰ ਬੱਜਰੀ ਦੀ ਤਾਂ ਪਰਮਿਸ਼ਨ ਸੀਗੀ ਪਰ ਨਾਲ ਦੇ ਨਾਲ ਉਹਨੂੰ ਰੇਤੇ ਦੀ ਪਰਮਿਸ਼ਨ ਨਹੀਂ ਸੀ ਰੇਤਾ ਸੇਲ ਕਰਨ ਦੀ ਤਾਂ ਇਸ ਨਵੀਂ ਪਾਲਿਸੀ ਦੇ ਵਿੱਚ ਉਹੋ ਕ੍ਰਸ਼ਰ ਦੇ ਨਾਲ-ਨਾਲ ਰੇਤਾ ਵੀ ਵੇਚ ਸਕਦੇ ਆ ਰੇਤਾ ਵੀ ਸੇਲ ਕਰ ਸਕਦੇ ਆ ਪਹਿਲਾ ਤਾਂ ਪੁਆਇੰਟ ਇਹ ਆ ਦੂਜਾ ਪੁਆਇੰਟ ਆ ਵੀ بڑے ਜਿਹੜੇ ਲੋਕ ਸੀਗੇ ਜਿਨ੍ਹਾਂ ਦੇ ਆਪਣੇ ਖੇਤਾਂ ਦੇ ਵਿੱਚ ਰੇਤਾ ਹੈਗਾ ਤਾਂ ਉਹ ਬੜੀ ਦੁਚਿੱਤੀ ਦੇ ਵਿੱਚ ਸੀਗੇ ਕਿ ਜੇਕਰ ਅਸੀਂ ਆਪਣਾ ਖੇਤ ਦੇ ਵਿੱਚੋਂ ਰੇਤਾ ਵੇਚਣਾ ਚਾਹੁੰਦੇ ਆ ਤਾਂ ਸਾਨੂੰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਉਹਦੇ ਟੈਂਡਰ ਹੁੰਦੇ ਸੀ ਬੜਾ ਕਸ਼ੂ ਦਾ ਹੁੰਦਾ ਸੀਗਾ ਫਿਰ ਉਹ ਕੀ ਕਰਦੇ ਸੀ ਬੜੀ ਵਾਰ ਉਹ ਆਪਣੀ ਜ਼ਮੀਨ ਲੀਜ਼ ਤੇ ਦਿੰਦੇ ਸੀ ਤਾਂ ਬੜੇ ਲੋਕ ਇਹ ਜਿਹੀ ਸੀ ਉਹ ਜ਼ਮੀਨ ਲੀਜ਼ ਤੇ ਦੇਣ ਤੋਂ ਵੀ ਡਰਦੇ ਸੀਗੇ ਕਿ ਜੇਕਰ ਆਪਾਂ ਜ਼ਮੀਨ ਲੀਜ਼ ਤੇ ਦੇਤੀ ਦੂਜੇ ਬੰਦੇ ਨੂੰ ਤਾਂ ਉਹ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਿਸ ਤਰੀਕੇ ਨਾਲ ਵੇਚੂਗਾ ਕਿਵੇਂ ਹੋਊਗਾ ਤਾਂ ਉਹਦੇ ਕਰਕੇ ਬੜੀਆਂ ਸਾਈਟਸ ਇਹੋ ਜਿਹੀਆਂ ਜਿਹੜੀਆਂ ਗਵਰਨਮੈਂਟ ਦੇ ਵੱਲੋਂ ਆਡੈਕਟਿਫਾਈਡ ਸਿਗੀਆਂ ਜਿਹਦੇ ਵਿੱਚ ਰੇਤਾ ਤਾਂ ਸੀ ਪਰ ਪਾਲਿਸੀ ਇੰਨੀ ਕੰਪਲੈਕਸ ਸੀਗੀ ਕੰਮ ਇਹਨਾਂ ਉੱਥਾ ਸੀਗਾ ਕਿ ਉਹ ਵੇਚ ਹੀ ਨਹੀਂ ਸਕਦੇਗੇ ਤਾਂ ਹੁਣ ਸਰਕਾਰ ਨੇ ਜਿਹੜੀਆਂ ਇਹ ਪਾਵਰਾਂ ਨੇ ਇਹ ਪਾਵਰਾਂ ਡੀਸੀ ਸਾਹਿਬ ਨੂੰ ਦੇਤੀਆਂ ਫੋਰ ਐਗਜ਼ਾਮਪਲ ਆਪਣੇ ਇਲਾਕੇ ਦੇ ਵਿੱਚ ਜੇਕਰ ਕਿਸੇ ਪਿੰਡ ਦੇ ਕਿਸੇ ਖੇਤ ਦੇ ਵਿੱਚ ਕੋਈ ਰੇਤਾ ਪਲੰਬਿਤ ਹੈਗਾ ਤਾਂ ਅੱਗੇ ਉਹਨੂੰ ਪਰਮਿਸ਼ਨ ਵਾਸਤੇ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਬਹੁਤ ਲੰਬਾ ਪ੍ਰੋਸੈਸ ਸੀਗਾ ਤਾਂ ਹੁਣ ਉਹ ਆਪਣੇ ਡੀਸੀ ਸਾਹਿਬ ਕੋਲ ਜਾਣਗੇ ਡੀਸੀ ਸਾਹਿਬ ਨੂੰ ਜ਼ਮੀਨ ਦੱਸਣਗੇ ਕਿੰਨਾ ਰੇਤਾ ਉਹ ਦੱਸਣਗੇ ਤਾਂ ਇੱਕ ਰੇਟ ਫਿਕਸ ਹੋ ਗਿਆ ਸਰਕਾਰੀ ਰੇਟ ਉਹ ਰੇਟ ਮੈਂ ਤੁਹਾਡੇ ਨਾਲ ਬਾਅਦ ਵਿੱਚ ਸ਼ੇਅਰ ਕਰ ਦੂੰਗਾ ਉਹ ਰੇਟ ਤੇ ਕੋਈ ਵੀ ਬੰਦਾ ਉੱਥੇ ਜਾ ਕੇ ਰੇਤਾ ਲੈ ਸਕਦਾ ਤੇ ਉਹ ਆਪਣੀ ਜ਼ਮੀਨ ਦੇ ਵਿੱਚੋਂ ਆਪਣਾ ਰੇਤਾ ਵੇਚ ਸਕਦੇ ਨੇ ਤੀਜਾ ਜਿਹੜਾ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਪੁਆਇੰਟ ਆ ਉਹ ਇਹ ਆ ਕਿ ਜਿਹੜੀਆਂ ਜ਼ਮੀਨਾਂ ਸਰਕਾਰੀ ਸਿਗੀਆਂ ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਸਿਗੀਆਂ ਜੇਕਰ ਉਹਦੇ ਵਿੱਚੋਂ ਕੋਈ ਰੇਤਾ ਲੈਣਾ ਚਾਹੁੰਦਾ ਸੀ ਜਾਂ ਵੇਚਣਾ ਚਾਹੁੰਦਾ ਸੀ ਤਾਂ ਉਹਦੀ ਵੀ ਪਾਲਸੀ ਬੜੀ ਔਖੀ ਸੀ ਉਹਦਾ ਕੰਮ ਬੜਾ ਔਖਾ ਸੀ ਤਾਂ ਸਰਕਾਰ ਨੇ ਉਹ ਵੀ ਜਿਹੜੀਆਂ ਡੀਸੀ ਸਾਹਿਬ ਨੂੰ ਦੇਤੀਆਂ ਹਦਾਇਤਾਂ ਜਾਰੀ ਕਰਤੀਆਂ ਨੇ ਕਿ ਜਿਹੜੇ ਵੀ ਸਰਕਾਰੀ ਜ਼ਮੀਨਾਂ ਨੇ ਸਰਕਾਰੀ ਸ਼ਾਮਲਾਟਾਂ ਨੇ ਕਿਤੇ ਵੀ ਸਰਕਾਰੀ ਜਗ੍ਹਾ ਦੇ ਵਿੱਚ ਜਿਹੜਾ ਰੇਤਾ ਪਿਆ ਏ ਉਹ ਡੀਸੀ ਸਾਹਿਬ ਉਹਦੇ ਇੱਕ ਅਮਾਉਂਟ ਫਿਕਸ ਕਰਕੇ ਜਿਹੜੀ ਸਰਕਾਰ ਨੇ ਪੱਕੀ ਰੇਟ ਰੱਖਤਾ ਹੈਗਾ ਉਸ ਰੇਟ ਤੇ ਉਹ ਵੀ ਆਪਣਾ ਰੇਤਾ ਸੇਲ ਕਰ ਸਕਦੇ ਨੇ ਜਿਹੜਾ ਚੌਥੀ ਇਹਦੇ ਵਿੱਚ ਵੱਡੀ ਆਈ ਆ ਉਹ ਇਹ ਆਈ ਆ ਵੀ ਜਿਹੜਾ ਇਹ ਮਾਈਨਿੰਗ ਪਾਲਿਸੀ ਆ ਇਹਨੂੰ ਸਾਰੀ ਨੂੰ ਅਸੀਂ ਆਨਲਾਈਨ ਕਰਤਾ ਜਿਵੇਂ ਅੱਗੇ ਕਾਗਜ਼ਾਂ ਪੱਤਰਾਂ ਸੀਗਾ ਪੇਪਰਵਰਕ ਸੀਗਾ ਉਹਦੇ ਵਿੱਚ ਕੋਈ ਠੇਕੇਦਾਰ ਕੋਈ ਜਿਹੜਾ ਵੀ ਕੋਈ ਸ਼ਰਾਰਤੀ ਬੰਦਾ ਜਿਹੜੀਆਂ ਵੀ ਇਸ ਪੂਰੇ ਸਿਸਟਮ ਦੇ ਵਿੱਚ ਕਾਲੀਆਂ ਭੇਡਾਂ ਸੀਗੀਆਂ ਤੋਂ ਕਾਗਜ਼ੀ ਪੱਤਰੀ ਹੇਰਾਫੇਰੀ ਕਰਕੇ ਬੜੀ ਗਰਗਰ ਕਰਦੇ ਸੀਗੇ ਤਾਂ ਹੁਣ ਇਹ ਸਾਰੀ ਦੀ ਸਾਰੀ ਪਾਲਿਸੀ ਅਸੀਂ ਆਨਲਾਈਨ ਕਰਤੀ ਆ ਆਨਲਾਈਨ ਕਰਨ ਦੇ ਨਾਲ ਤਾਂ ਜਿਹੜਾ 2 ਨੰਬਰ ਦਾ ਕੰਮ ਕੋਈ ਕਰਨਾ ਤਾਂ ਦੂਰ ਦੀ ਗੱਲ ਕੋਈ ਸੋਚ ਵੀ ਨਹੀਂ ਸਕਦਾ ਤਾਂ ਇਹ ਮੇਨ ਮੇਨ 4-5 ਜਿਹੜੀਆਂ ਅਮੈਂਡਮੈਂਟ ਹੋਣਆਂ ਨੇ ਉਹਨਾਂ 'ਚ ਦੇ ਵਿੱਚ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਫਾਇਦਾ ਇਹ ਹੋਊਗਾ ਵੀ ਰੇਟਾ ਸਸਤਾ ਹੋਊਗਾ ਕਿਉਂਕਿ ਇਕਨੋਮਿਕਸ ਦਾ ਰੂਲ ਆ ਜੇਕਰ ਡਿਮਾਂਡ ਆ ਜਿਹੜੀ ਜੇਕਰ ਤੁਸੀਂ ਸਪਲਾਈ ਵਧਾ ਦੋਗੇ ਤਾਂ ਫਿਰ ਡਿਮਾਂਡ ਘਟ ਜਾਂਦੀ ਆ ਸਪਲਾਈ ਵਧਾ ਦੋਗੇ ਤਾਂ ਡਿਮਾਂਡ ਘਟ ਜਾਂਦੀ ਏ ਜੇ ਡਿਮਾਂਡ ਦੇ ਨਾਲ ਰੇਟ ਵੱਜ ਜਾਂਦਾ ਤਾਂ ਜਦੋਂ ਸਪਲਾਈ ਵਧਾ ਦਾਂਗੇ ਅਸੀਂ ਤਾਂ ਜਿਹੜੀ ਰੇਤਾ ਸੌਖਾ ਮਿਲ ਲੱਗ ਜਾਊਗਾ ਜਦੋਂ ਰੇਤਾ ਸੌਖਾ ਮਿਲ ਲੱਗ ਜਾਊਗਾ ਫਿਰ ਰੇਤੇ ਦੀ ਬਲੈਕ ਬੰਦ ਹੋ ਜੂ ਜੇ ਰੇਤੇ ਦੀ ਬਲੈਕ ਬੰਦ ਹੋ ਜੂਗੀ ਫਿਰ ਸਾਡੇ ਲੋਕਾਂ ਨੂੰ ਸਾਰਿਆਂ ਨੂੰ ਰੇਤਾ ਸਸਤਾ ਮਿਲੂਗਾ ਉਹਦੇ ਨਾਲ ਜਿਹੜੇ ਨਿੱਜੀ ਤੌਰ ਤੇ ਅਸੀਂ ਕੰਮ ਕਰਨਾ ਚਾਹੁੰਦੇ ਆ ਘਰਾ ਵਿੱਚ ਉਹਨੂੰ ਵੀ ਸਾਨੂੰ ਫਾਇਦਾ ਹੋਊਗਾ ਤੇ ਜੇਕਰ ਅਸੀਂ ਸਰਕਾਰੀ ਤੌਰ ਤੇ ਕੋਈ ਬਿਲਡਿੰਗ ਬਣਾਉਣਾ ਚਾਹੁੰਦੇ ਆ ਕੋਈ ਗਲੀਆਂ ਨਾਲੀਆਂ ਪੱਕੀਆਂ ਕਰਦੇ ਆ ਕੋਈ ਸਟੇਡੀਅਮ ਗਰਾਊਂਡ ਬਣਾਉਣੇ ਆ ਤਾਂ ਜਿਹੜੇ ਕਿ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਲਗਭਗ 3000 ਜਮ ਗਰਾਊਂਡ ਬਣਾਉਣ ਦੀ ਤਰਵੀਜ਼ ਕੀਤੀ ਆ ਤਾਂ ਬਾਕੀ 75000 ਕਰੋੜ ਦਾ ਜਿਹੜਾ ਸੀ ਬਜਟ ਦੇ ਵਿੱਚ ਐਸਟੀਮੇਟ ਰੱਖਿਆ ਜਿਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ ਤਾਂ ਉਹਦੇ ਨਾਲ ਸਾਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਊਗਾ ਮਤਲਬ ਇਹ ਇੱਕ ਇਹੋ ਜੀ ਪਾਲਿਸੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਬਣਾਈ ਆ ਜਿਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਰੈਵਨੂ ਵਧੂ ਜਿਹਦੇ ਖੇਤ ਦੇ ਵਿੱਚ ਰੇਤਾ ਉਹਨੂੰ ਵੀ ਫਾਇਦਾ ਉਹਨੂੰ ਆਮਦਨ ਆਜੂ ਜਿਹੜੇ ਲੋਕ ਰੇਤਾ ਵਰਤਦੇ ਨੇ ਘਰ ਵਾਸਤੇ ਉਹਨਾਂ ਨੂੰ ਵੀ ਫਾਇਦਾ ਤੇ ਜਿਹੜੇ ਮੇਰੇ ਸਰਪੰਚ ਸਾਹਿਬ ਮੇਰੇ ਨਾਲ ਬੈਠੇ ਨੇ ਜੇਕਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਵੀ ਰਸਤਾ ਸਸਤਾ ਮਿਲੂ ਨਾਲ ਦੀ ਨਾਲ ਰੇਤੇ ਦੀ ਸਪਲਾਈ ਘਟਣ ਦੇ ਨਾਲ ਜਿਹੜਾ ਰੇਤੇ ਦਾ ਰੇਟ ਵੱਧਦਾ ਸੀ ਜਿਹੜਾ 2 ਨੰਬਰ ਦੇ ਕੰਮ ਚੱਲਦੇ ਸੀ ਟਿਫਰੰਟ ਉਪਰਾਲਾ ਰਾਤ ਵਾਲਾ ਕੰਮ ਚੱਲਦਾ ਸੀਗਾ ਤਾਂ ਇਹ ਵੀ ਕੰਮ ਬਿਲਕੁਲ ਬੰਦ ਹੋ ਜਾਊਗਾ ਤਾਂ ਇਹਦੇ ਨਾਲ ਇੱਕ ਤੀਰ ਦੇ ਨਾਲ ਲਗਭਗ 5 ਨਿਸ਼ਾਨੇ ਸਰਕਾਰ ਮਾਰੂਗੀ ਤਾਂ ਉਹਦਾ ਸਭ ਤੋਂ ਵੱਡਾ ਬੈਨੀਫਿਟ ਹੋਊਗਾ ਮੈਂ ਮੈਨੂੰ ਜੋ ਵੀ ਗੱਲ ਕੀਤੀ ਰੇਟੇ ਰੇਟ ਕਰੂਗਾ ਸਰਕਾਰੀ ਰੇਟ ਆ ਜਾਊਗਾ ਸਰਕਾਰੀ ਕਿੰਨਾ ਹੋਊਗਾ ਜੀ ਕੋਈ ਜਾਣਕਾਰੀ ਦੇ ਸਕਦੇ ਮੈਂ ਤੁਹਾਨੂੰ ਇਹ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਹੈ ਕਿਹੜੀ ਸਾਈਡ ਦਾ ਕਿੰਨਾ ਰੇਟ ਕਿਹੜੀ ਸਾਈਡ ਦਾ ਕਿੰਨਾ ਰੇਟ ਸਰਕਾਰੀ ਕਿੰਨਾ ਰੇਟ ਆ ਉਹ ਮੈਂ ਤੁਹਾਨੂੰ ਜਾਣਕਾਰੀ ਹੁਣੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਉਹ ਤੁਸੀਂ ਇਸੇ ਨਾਲ ਨਾਲ ਤੁਸੀਂ ਇੱਥੇ ਅਪਲੋਡ ਕਰ ਦਿਓ ਪਾ ਦਿਓ ਤਾਂ ਕਿ ਲੋਕਾਂ ਨੂੰ ਇੱਕ ਜਿਹੜਾ ਫਾਈਨਲ ਰੇਟ ਆ ਉਹ ਫਿਕਸ ਹੋ ਜੇ ਪਤਾ ਲੱਗੇ ਆਪਣੇ ਲਈ ਕੀ ਰੇਟ ਹੋਊਗਾ ਮੈਂ ਤੁਹਾਨੂੰ ਇਹ ਕਹਾਂ ਸਾਰੇ ਪੰਜਾਬ ਦੇ ਵਿੱਚ ਪਾ ਦਿਓ ਕਿਉਂਕਿ ਇਹ ਇੱਕ ਕਿਊਸਟ ਦੇ ਹਿਸਾਬ ਨਾਲ ਹੁੰਦਾ ਹੈ ਇਹ ਤੁਹਾ ਜਿਵੇਂ ਆਪਾਂ ਦੇਸੀ ਤਰੀਕੇ ਦੇ ਨਾਲ ਟਰਾਲੀਆਂ ਦੇ ਹਿਸਾਬ ਨਾਲ ਕਰਦੇ ਆ ਜਾਂ ਫੁੱਟਾਂ ਦੇ ਹਿਸਾਬ ਨਾਲ ਕਰਦੇ ਆ ਆਪਾਂ ਮੇਨਲੀ ਆਪਣੇ ਟਿੱਪਰ ਦਾ ਰੇਟ ਹੋ ਜਾਂਦਾ ਵੀ ਭਾਈ 8000 ਦਾ ਟਿੱਪਰ 8000 ਦਾ ਟਿੱਪਰ ਤਾਂ ਜੇ ਮੈਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੱਸਾਂ ਜੇਕਰ ਪਹਿਲਾਂ ਟਿੱਪਰ ਕੋਈ 15000 ਦਾ ਜਾਂ 20000 ਦਾ ਹੁੰਦਾ ਸੀ ਤਾਂ ਇਸ ਪਾਲਿਸੀ ਤੋਂ ਬਾਅਦ ਉਹ ਜਿਹੜਾ ਟਿੱਪਰ ਹੈ ਲਗਭਗ 5-4-5000 ਦੇ ਕਰੀਬ ਰਹਿ ਜਾਊਗਾ ਜਿਹੜੀ ਟਰਾਲੀ ਪਹਿਲਾਂ 7-8000 ਦੀ ਹੁੰਦੀ ਸੀਗੀ ਤਾਂ ਉਹ ਟਰਾਲੀ ਮੰਨ ਕੇ ਚਲੋ ਤੁਸੀਂ 2500 ਤੋਂ 2600 ਰੁਪਏ ਦੇ ਵਿੱਚ ਤੁਹਾਨੂੰ ਟਰਾਲੀ ਰੇਟੇ ਦੀ ਮਿਲੂਗੀ ਤੌਡੇ ਨਾਲ ਸਾਨੂੰ ਡਵੈਲਪਮੈਂਟ ਦੇ ਵਿੱਚ ਤੇ ਲੋਕਾਂ ਨੂੰ ਸਹੂਲਤਾਂ ਮਿਲਣ ਇਹ ਕਦੋਂ ਸ਼ੁਰੂ ਹੋਏ ਜੀ ਫਿਰ ਇਹ ਕੈਬਨਟ ਦੀ ਮੀਟਿੰਗ ਪਰਸੋਂ ਹੋਈ ਆ ਉਹਦੇ ਵਿੱਚ ਪਾਸ ਹੋ ਗਿਆ ਨਾਲ ਹੀ ਇਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਜੋ ਆਫਿਸ ਦਾ ਪ੍ਰੋਸੈਸ ਹੁੰਦਾ ਲਗਭਗ 10 ਦਿਨ 15 ਦਿਨ 20 ਦਿਨ ਤੇ ਇਹਦੇ ਵਿੱਚ ਵਿੱਚ ਨੋਟੀਫਿਕੇਸ਼ਨ ਹੋ ਜਾਊਗਾ ਜਦੋਂ ਨੋਟੀਫਿਕੇਸ਼ਨ ਆਊਗਾ ਨਾਲ ਦੀ ਨਾਲ ਜਿਹੜੀ ਇਹ ਨਵੀਂ ਮਾਈਨਿੰਗ ਪਾਲਿਸੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਰੇ ਲੋਕਾਂ ਤੇ ਲੱਗੂ ਹੋ ਜਾਣਗੇ ਜਿਹੜੇ ਜ਼ਮੀਨ ਮਾਲਕ ਕੇ ਅਗੇ ਉਹ ਡੀਸੀ ਸਾਹਿਬ ਦੇ ਥਰੂ ਇਹ ਨਵੀਂ ਮਾਈਨਿੰਗ ਕਰਵਾਸਣਗੇ ਜਿਹੜੇ ਜ਼ਮੀਨ ਮਾਲਕ ਨੇ ਜਿਨ੍ਹਾਂ ਦੀਆਂ ਆਪਣੀਆਂ ਜ਼ਮੀਨ ਦੇ ਵਿੱਚ ਰੇਤਾ ਹੈ ਉਹਨਾਂ ਕੋਲ ਦੋਵੇਂ ਆਪਸ਼ਨ ਉਪਲਬਧ ਨੇ ਜੇਕਰ ਆਪਣਾ ਰੇਤਾ ਉਹ ਆਪ ਵੇਚਣਾ ਚਾਹੁੰਦੇ ਨੇ ਤਾਂ ਵੀ ਥਰੂ ਡੀਸੀ ਉਹ ਪਰਮਿਸ਼ਨ ਲੈ ਕੇ ਵੇਚ ਸਕਦੇ ਨੇ ਤੇ ਜੇਕਰ ਉਹ ਆਪਣੀ ਜ਼ਮੀਨ ਕਿਸੇ ਬੰਦੇ ਨੂੰ ਲੀਜ਼ ਤੇ ਦੇਣਾ ਚਾਹੁੰਦੇ ਨੇ ਤਾਂ ਉਹ ਲੀਜ਼ ਤੇ ਵੀ ਦੇ ਸਕਦੇ ਨੇ ਉਹ ਲੀਜ਼ ਆਲਾ ਬੰਦਾ ਵੀ ਡੀਸੀ ਨਾਲ ਗੱਲ ਕਰਕੇ ਡੀ ਸਾਹਿਬ ਨਾਲ ਗੱਲ ਕਰਕੇ ਤਾਂ ਉਹ ਵੀ ਉਹਦੇ ਵਿੱਚੋਂ ਗਿਣਤੀ ਮੈਂਤੀ ਦੇ ਪੈਸੇ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਉਹਨਾਂ ਹੀ ਪੈਸੇ 페 ਕਰਕੇ ਤਾਂ ਉਹ ਵੀ ਰੇਤਾ ਸੇਲ ਕਰ ਸਕਦਾ ਹੈ ਮਗਰ ਜਮੀਨ ਮਾਲਕ ਦੀ ਹੀ ਹੋਊਗੀ ਉਹ ਜਿਹੜਾ ਚਾਹੂਗਾ ਤੇ ਚੂਗਾ ਨਹੀਂ ਨਹੀਂ ਹਾਂ ਜਿਵੇਂ ਸਾਡੇ ਕੋਲ ਸਮੱਸਿਆ ਆਉਂਦੀ ਸੀ ਜਿਵੇਂ ਆਪਣੇ ਮਾਲਾ ਖੁਰਦ ਕੇ ਪਿੰਡਾਂ ਦੇ ਵਿੱਚ ਸਾਡੇ ਕੋਲ ਰੇਤੇ ਦੀਆਂ ਖੱਡਾਂ ਨੇ ਜਿਹੜੀਆਂ ਲਗਭਗ ਚੱਲਦੇ ਨਹੀਂ ਰਹਿੰਦੀਆਂ ਸੀਗੀਆਂ ਹੁਣ ਜਦੋਂ ਤੋਂ ਆਪਣੀ ਸਰਕਾਰ ਆਈ ਸੀ ਉਹ ਬੰਦ ਪਈਆਂ ਸੀਗੀਆਂ ਕਿਉਂਕਿ ਆਪਣੇ ਲੋਕਾਂ ਦੇ ਵਿੱਚ ਬੜੀ ਪਰਸੈਪਸ਼ਨ ਆ ਜੇਕਰ ਟਿੱਪਰ ਰੇਤੇ ਦਾ ਭਰ ਕੇ ਲੰਘ ਜਾਂਦਾ ਚਾਹੇ ਉਹ ਪਬਲਿਕ ਮਾਈਨ ਤੋਂ ਹੀ ਚੱਲਿਆ ਹੋਵੇ ਚਾਹੇ ਉਹਨੇ ਟੈਕਸ ਵੀ ਪੇ ਕੀਤਾ ਹੋਵੇ ਚਾਹੇ ਉਹਨੇ ਪਰਚੀ ਦਿੱਤੀ ਹੋਵੇ ਟਿੱਪਰ ਰੇਤੇ ਦਾ ਭਰ ਕੇ ਡਿੱਟ ਮੁਰ ਦੀ ਲੰਘਣਾ ਦਾ ਮਤਲਬ ਹੈ ਮਾਈਨਿੰਗ ਚੱਲਦੀ ਹੈ ਤਾਂ ਇਹ ਹਰੇਕ ਲੋਕਾਂ ਦੇ ਦਿਮਾਗ 'ਚ ਸੀਗੀ ਆ ਪਰ ਉਹ ਮਾਈਨਿੰਗ ਨਹੀਂ ਹੁੰਦੀ ਸਰਕਾਰ ਦੀਆਂ ਬਹੁਤ ਸਾਰੀਆਂ ਮਾਈਨਿੰਗ ਨੇ ਜਿਹੜੀਆਂ ਲਿਜਨ ਨੇ ਜਿਹੜੀਆਂ ਇੱਕ ਨੰਬਰ 'ਚ ਨੇ ਮੈਂ ਜੇ ਕਹਾਂ 95% ਇੱਕ ਨੰਬਰ 'ਚ ਹੀ ਨੇ ਤਾਂ ਉਹਨਾਂ ਦੇ ਵੀ ਟਿੱਪਰ ਭਰ ਕੇ ਚੱਲਦੇ ਨੇ ਹੁਣ ਦੂਜਾ ਦਿਮਾਗ 'ਚ ਆਉਂਦਾ ਵੀ ਆ ਰਾਤ ਨੂੰ ਟਿੱਪਰ ਲੰਘਿਆ ਹੁਣ ਜਿਹੜੇ ਟਿੱਪਰਾਂ ਵਾਲੇ ਕੰਮ ਕਰਦੇ ਨੇ ਉਹ ਦਿਨੇ ਟ੍ਰੈਫਿਕ ਹੁੰਦਾ ਦਿਨ ਟ੍ਰੈਫਿਕ ਦੀ ਸਮੱਸਿਆ ਹੁੰਦੀ ਆ ਤਾਂ ਜਿਹੜੇ ਲੀਗਲ ਨੇ ਪਰਚੀ ਘਟਾਉਂਦੇ ਨੇ ਜਿਹੜੇ ਪਬਲਿਕ ਮਾਇਨ ਤੋਂ ਭਰਦੇ ਨੇ ਜਿਹੜੇ ਇੱਕ ਨੰਬਰ 'ਚ ਜਾਂਦੇ ਨੇ ਤਾਂ ਉਹ ਵੀ ਸਾਰੇ ਰਾਤ ਨੂੰ ਹੀ ਨਿਕਲਦੇ ਨੇ ਤਾਂ ਉਹ ਹੁਣ ਉਹ ਕੋਈ ਪਰਸਪੈਕਸ਼ਨ ਉਹ ਡਰਜੂ ਤੇ ਦੂਜੀ ਜਿਹੜੀ ਸਭ ਤੋਂ ਵੱਡੀ ਪਰਸਪੈਕਸ਼ਨ ਪਾਲ ਲੈਂਦੇ ਨੇ ਕਿ ਜੀ ਆਹ ਦੇਖੋ ਜੀ ਫੋਟੋ ਕਦੇ ਕੋਈ ਕਾਲੇਗਰ ਵਾਲੇ ਕਦੇ ਕੋਈ ਕਾਂਗਰਸ ਵਾਲੇ ਇਹ ਤਾਂ ਤੋਂ ਫੋਟੋ ਭੇਜਿਆ ਆ ਦੇਖੋ ਜੀ 15 ਜੀਸੀਬੀਆਂ ਲੱਗੀਆਂ ਇੰਨੇ ਟੇਪਰ ਚੱਲੇ ਜਾਂਦੇ ਆ ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ ਇੱਕ ਤਾਂ ਜ਼ਰੂਰੀ ਨਹੀਂਗਾ ਵੀ ਜੋ ਜੀਸੀਬੀ ਖੜੀ ਆ ਰੇਤਾ ਕੱਢੀ ਜਾਂਦਾ ਉਹ ਗਲਤੀ ਨਿਕਲਦਾ ਉਹ ਬਹੁਤ ਸਾਰੀਆਂ ਸਾਈਟਾਂ ਲੀਗਲ ਨੇ ਹੁਣ ਲੀਗਲ ਸਾਈਡ ਦੇ ਵਿੱਚ ਵੀ ਰੇਤਾ ਤਾਂ ਜੀਸੀਬੀ ਨੇ ਨਿਕਲੂਗਾ ਹੁਣ ਇਹ ਤਾਂ ਹੈ ਨਹੀਂ ਵੀ ਜੀਸੀਬੀ ਦੋ ਨੰਬਰ ਤੇ ਨਿਕਲੂਗਾ ਤੇ ਲੀਗਲ ਸਾਈਟਾਂ ਲੀਗਲ ਸਾਈਟ ਲੋਕ ਬੁੱਕਾ ਨਾ ਡਰ ਲੈਣਗੇ ਥੋੜੀ ਪਰਨਗੇ ਤਾਂ ਲੀਗਲ ਸਾਈਡ ਦੇ ਵਿੱਚ ਵੀ ਰੇਤਾ ਜੀਸੀਬੀ ਨੇ ਨਿਕਲੂਗਾ ਲੀਗਲ ਸਾਈਡ ਦੇ ਵਿੱਚ ਵੀ ਟਿੱਪਰੀ ਵੀ ਭਰ ਕੇ ਜਾਣਗੇ ਲੀਗਲ ਸਾਈਟਾਂ ਵਾਲੇ ਵੀ ਟਿੱਪਰਾਤ ਨੂੰ ਹੀ ਨਿਕਲਣਗੇ ਤਾਂ ਉਹ ਵੀ ਸਾਰੀਆਂ ਚੀਜ਼ਾਂ ਹੋਣਗੀਆਂ ਨਾਲ ਬੜੇ ਜਗ੍ਹਾ ਤੇ ਸਰਕਾਰ ਡੀਸੈਲਟਿੰਗ ਦਾ ਨਾਮ ਦਿੰਦੀ ਆ ਵੀ ਡੀਸੈਲਟਿੰਗ ਕਰ ਰਹੇ ਆ ਡੀਸੈਲਟਿੰਗ ਦਾ ਮਤਲਬ ਹੁੰਦਾ ਜਿਹੜੇ ਤੁਹਾਡੇ دریا ਨੇ ਜਿਹੜੇ ਜਿਨ੍ਹਾਂ ਨੂੰ ਆਪਾਂ ਸਾਫ ਕਰਾਉਣੇ ਆ ਤਾਂ ਉਹਦਾ ਵੀ ਪ੍ਰੋਪਰ ਇੱਕ ਨੰਬਰ ਦੇ ਵਿੱਚ ਟੈਂਡਰ ਲੱਗਦਾ ਪਿਛਲੇ ਦਿਨ ਹੀ ਸਰਕਾਰ ਨੇ ਡੀਸੈਲਟਿੰਗ ਦੇ ਟੈਂਡਰ ਲਾਏ ਉਹ ਡੀਸੈਲਟਿੰਗ ਦੇ ਟੈਂਡਰ ਨਿਕਲੇ ਸਰਕਾਰ ਨੂੰ ਬੈਨੀਫਿਟ ਹੋਇਆ ਉਹ ਨਿਕਲ ਕੇ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਲਏ ਤਾਂ ਉਹਨਾਂ ਨੇ ਡੀਸੈਲਟਿੰਗ ਵੀ ਕੀਤੀ ਆ ਡੀਸੈਲਟਿੰਗ ਦਾ ਮਤਲਬ ਹੁੰਦਾ دریا ਦੇ ਵਿੱਚ ਜਿਹੜੀ ਮਿੱਟੀ ਆ ਮਿੱਟੀ ਰੇਤਾਂ ਮਿਕਸ ਹੁੰਦਾ ਉਹਨੂੰ ਜ਼ਿਆਦਾਤਰ ਜੇ ਪੱਤਰ ਵੀ ਆ ਜੇ ਉਹਨੂੰ ਡਸਟ ਸਟੋਰ ਕਹਿੰਦੇ ਆ ਇਹਨਾਂ ਦੀ ਭਾਸ਼ਾ ਦੇ ਵਿੱਚ ਤਾਂ ਡਸਟ ਸਟੋਨ ਦੀ ਵੀ ਸਫਾਈ ਆ ਉਹ ਡੀਸੈਂਟਿੰਗ ਹੁੰਦੀ ਆ ਤੇ ਜ਼ਿਆਦਾਤਰ ਉਹ ਇੱਕ ਨੰਬਰ ਚ ਹੁੰਦੀ ਆ ਦੋ ਨੰਬਰ ਚ ਨਹੀਂ ਹੁੰਦੀ ਤਾਂ ਉਹ ਸਾਰਾ ਬੋਸ਼ਾ ਨਾਲ ਠੀਕ ਹੋ ਜਾਊਗਾ ਅਗਲੇ ਸਰ ਬਾਗੇ ਬਣਾ ਹਰਕੇ ਵਿੱਚ ਕਿੰਨੀਆਂ ਵਾਇਨਿੰਗ ਸਟਾਈਆਂ ਪੂਰੇ ਸ਼ਬਦ ਕਰ ਬਰਾਦਰ ਸਾਹਿਬ ਮੈਨੂੰ ਪਤਾ ਨਹੀਂ ਅਜੇ ਆਪਾਂ ਪੁਰਾਣਿਆਂ ਤੋਂ ਪੁੱਛਾਂਗੇ ਜਿਹੜੇ ਕਢਾ ਦੇ ਰਹੇ ਆ ਕਿਉਂਕਿ ਜਦੋਂ ਜਿਹੜੇ ਜਦੋਂ ਜਦੋਂ ਆਪਾਂ ਕਢ ਕੱਢ ਨਹੀਂ ਸਕਦੇ ਲੀਗਲੀ ਕਢ ਨਹੀਂ ਸਕਦੇ ਤਾਂ ਨਾ ਤਾਂ ਮੈਂ ਕਿਸੇ ਪਿੰਡ ਗਿਆ ਨਾ ਮੈਨੂੰ ਸਾਈਟਾਂ ਦਾ ਪਤਾ ਹੁਣ ਸਰਕਾਰ ਨੇ ਪਰਮਿਸ਼ਨ ਦਿੱਤੀ ਆ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਅਸੀਂ ਪ੍ਰੋਸੈਸ ਬਣਾਤਾ ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਆਪਣੀਆਂ ਮਾਈਨਿੰਗ ਨੇ ਮਾਈਨਸ ਨੇ ਜਿਹੜੀਆਂ ਬਾਗੇ ਘਾਣੇ ਦੇ ਵਿੱਚ ਇੱਕ ਦੋ ਪਿੰਡਾਂ ਦੇ ਵਿੱਚ ਹੈਗੀਆਂ ਨੇ ਆਪਾਂ ਉਹਨੂੰ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਫਾਇਦਾ ਮਿਲੂਗਾ ਸਰਕਾਰ ਨੂੰ ਫਾਇਦਾ ਮਿਲੂਗਾ ਜ਼ਮੀਨ ਮਾਲਕ ਨੂੰ ਫਾਇਦਾ ਮਿਲੂਗਾ ਹੁਣ ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ ਹੁਣ ਆਪਾਂ ਜਾਵਾਂਗੇ ਦੇਖਾਂਗੇ ਵੀ ਭਾਈ ਬਾਗੇ ਘਾਣੇ ਕਿੱਥੇ ਕਿੱਥੇ ਰੇਤਾ ਉਸ ਤੋਂ ਪਹਿਲਾਂ ਪਰਮਾਤਮਾ ਦੀ ਮਿਹਰ ਦੇ ਨਾਲ ਮੇਰਾ ਕੋਈ ਧਿਆਨ ਨਹੀਂ ਸੀਗਾ ਰੇਤੇ 'ਚ ਕਿੱਥੇ ਆ ਹੁਣ ਸਰਕਾਰ ਨੇ ਕਿਹਾ ਤਾਂ ਹੁਣ ਆਪਾਂ ਧਿਆਨ ਕਰਾਂਗੇ ਹੁਣ ਆਪਾਂ ਉਹਨਾਂ ਨੂੰ ਲੀਗਲਾਈਜ਼ਡ ਕਰਾਂਗੇ ਨਿਗਲੀਨ ਕਰਕੇ ਡੀਸੀ ਸਾਹਿਬ ਤੋਂ ਬਕਾਇਦਾ ਪਰਮਿਸ਼ਨਰ ਲੈ ਕੇ ਤੁਹਾਨੂੰ ਨਾਲ ਲੈ ਕੇ ਜਾਊਗਾ ਪੱਤਰਕਾਰ ਨੂੰ ਨਾਲ ਲੈ ਕੇ ਜਾਊਗਾ ਉਧਰ ਘਾਟਨ ਕਰਾਂਗੇ ਪਹਿਲੀ ਪਹਿਲੀ ਵਾਰ ਹੋਊਗਾ ਵੀ ਕਿਸੇ ਥੜ ਦੇ ਵਿੱਚੋਂ ਰੇਤਾ ਨਿਕਲੂਗਾ ਤੇ ਉੱਥੋਂ ਦਾ ਐਮਐਲਏ ਪੱਤਰਕਾਰ ਨੂੰ ਨਾਲ ਲੈ ਕੇ ਜਾਊਗਾ ਨਹੀਂ ਪੁਰਾਣੇ ਸਮੇਂ ਚ ਇਹ ਚੱਲਦਾ ਸੀ ਪੱਤਰਕਾਰ ਡਰਦੇ ਰਹਿੰਦੇ ਸੀ ਲੀਡਰ ਪੱਤਰਕਾਰ ਤੇ ਮਾਈਨਿੰਗ ਚਲਾਉਣ ਵਾਲੇ ਤਿੰਨੇ ਇਕੱਠੇ ਨਹੀਂ ਹੁੰਦੇ ਜੇ ਮਤਲਬ ਤਿੰਨੇ ਇਕੱਠੇ ਹੋ ਜਾਣ ਮਤਲਬ ਕੰਮ ਇੱਕ ਨੰਬਰ ਦਾ ਤਾਂ ਜਦੋਂ ਆਪਾਂ ਇੱਕ ਨੰਬਰ ਦਾ ਕਰਾਂਗੇ ਤਾਂ ਆਪਾਂ ਇਕੱਠੇ ਚੱਲਾਂਗੇ ਤਿੰਨੇ ਸਾਰੇ ਠੀਕ ਹੈ ਧੰਨਵਾਦ ਹੈ ਠੀਕ ਮੈਂ ਸੱਚੀ ਨਹੀਂ ਗਿਆ ਤੱਕ ਮੈਂ ਬਹੁਤ ਖੁਸ਼ ਹਾਂ ਬਹੁਤ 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 ਦੱਸਦੇ ਰਹਿੰਦੇ ਨੇ ਕਹਿੰਦੇ ਆਪਣੇ ਵੀ ਦਿੱਤਾ ਹੈ